ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਆ। ਮੈਂ ਕਹਿਣਾ ਚਾਹੁੰਦਾ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਇਹਨਾਂ ਲੋਕਾਂ ਨੂੰ ਸ਼ਰਮ ਹੀ ਹਜਾ ਨਹੀਂ ਰਹਿ ਗਈ। ਸਿਰਫ ਬੰਦ ਕਮਰਿਆਂ ਦੇ ਵਿੱਚ ਏਸੀ ਵਿੱਚ ਬਹਿ ਕੇ, ਪੋਲੇ ਪੋਲੇ ਗੱਦਿਆਂ 'ਚ ਬਹਿ ਕੇ ਉੱਥੇ ਬਿਆਨਬਾਜ਼ੀ ਕਰ ਸਕਦੇ ਆ। ਮੇਰੇ ਕੋਲ ਬੋਲਿਆ ਨਹੀਂ ਜਾਣ ਡਿਆ, ਇੰਨੀ ਗੰਦੀ ਸਮੈਲ ਆ ਰਹੀ ਆ।
ਕੂੜੇ ਦੇ ਡੰਪ ਦੇ ਢੇਰ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਸਰਕਾਰ ਦਾ ਲੱਖਾਂ ਰੁਪਏ ਦਾ ਪ੍ਰੋਜੈਕਟ ਜਿਹੜਾ ਪੁਲ ਆ, ਆ ਤੁਸੀਂ ਦੇਖ ਸਕਦੇ ਹੋ ਕੀ ਬਣਿਆ ਵਾ।
ਵੀਹ ਕਦਮਾਂ ਦੀ ਦੂਰੀ ਦੇ ਵਿੱਚ ਡਾਕਟਰ ਐਮਐਲਏ ਐਮਐਲਏ ਜਸਬੀਰ ਸਿੰਘ ਸੰਧੂ ਜੀ ਦਾ ਦਫ਼ਤਰ ਆ। ਘੱਟੋ ਘੱਟ ਨਹੀਂ ਤੇ ਪੱਚੀ ਤੋਂ ਤੀਹ ਵਾਰੀ ਇੱਥੋਂ ਗੁਜ਼ਰਦੇ ਨੇ। ਕੀ ਗੱਲ, ਉਹਨਾਂ ਦੀ ਅੱਖਾਂ ਸੱਜੇ ਬੰਨੇ ਖੱਬੇ ਬੰਨੇ ਨਹੀਂ ਗਈਆਂ? ਕੱਲ ਵੀ ਖਬਰ ਦਾ ਆਯੋਜਨ ਕੀਤਾ ਸੀ, ਮੇਰੀ ਖਬਰ ਦੇ ਨਾਲ ਅੱਜ ਮਸ਼ੀਨਾਂ ਵੀ ਆ ਗਈਆਂ ਤੇ ਟਰਾਲੀਆਂ ਵੀ ਆ ਗਈਆਂ ਵਾ।
ਗੌਰਵ ਜੀ ਵੱਲੋਂ ਹੁਣੇ ਲਾਈਵ ਹੋਏਗਾ Facebook ਤੇ। ਉਸ ਤੋਂ ਬਾਅਦ ਜਿਹੜੇ ਕਿ ਅਧਿਕਾਰੀ ਨੇ, ਤੁਸੀਂ ਦੇਖ ਸਕਦੇ ਹੋ ਕਾਰਪੋਰੇਸ਼ਨ ਦੇ, ਇੱਥੇ ਆ ਕੇ ਕੂੜਾ ਕਰਕਟ ਚੁਕਾ ਰਹੇ ਨੇ, ਜੇਸੀਬੀ ਮਸ਼ੀਨਾਂ ਲੱਗੀਆਂ ਨੇ। ਆ ਪਹਿਲੋਂ ਕਿਉਂ ਨਹੀਂ ਇੱਥੇ ਲਿਆਂਦੀ ਗਈ ਮਸ਼ੀਨ, ਇਹ ਹੁਣ ਹੁਣ ਲੈ ਕੇ ਆਏ ਜੀ? ਹਾਂਜੀ, ਇੱਥੇ ਇੰਨਾ ਕੂੜਾ ਇਕੱਠਾ ਹੋਇਆ, ਹੁਣ ਕਿਉਂ ਲੈ ਕੇ ਆਏ ਜੀ? ਇੰਨਾ ਕੂੜਾ ਇਕੱਠਾ ਆਇਆ ਵਾ, ਬੋਲਦੇ ਕਿਉਂ ਨਹੀਂ? ਕੀ ਕਹਿਣਾ ਚਾਹੋਗੇ, ਇੱਥੇ ਇੰਨਾ ਕੂੜਾ ਇਕੱਠਾ ਹੋਇਆ ਵਾ, ਕੀ ਕਹਿਣਾ ਚਾਹੋਗੇ?
ਸਰ, ਬਾਹਰੋਂ ਆਉਂਦੇ ਆ ਜਿਹੜੇ ਠੇਲੇ ਦੇ ਰਿਕਸ਼ੇ ਤੇ ਸੁੱਟ ਕੇ ਤੇ ਗਾਂਹ ਜਾਂਦੇ।
ਮੇਅਰ ਸਾਹਿਬ ਨੇ ਤੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਆ। ਮੇਅਰ ਸਾਹਿਬ ਮੇਅਰਸ਼ਿਪ ਦੇ ਵਿੱਚ ਬਹਿ ਤੇ ਗਏ ਜੇ, ਬਹਿਣਾ ਬਹੁਤ ਸੌਖਾ ਆ ਪਰ ਪਬਲਿਕ ਨੂੰ ਡੀਲ ਕਰਨਾ ਬਹੁਤ ਔਖਾ ਆ।
ਜੀ, ਪਿਛਲੇ ਦਿਨੀ ਤੁਹਾਡੇ ਕਾਂਗਰਸ ਆਗੂ ਰਾਹੁਲ ਜੀ ਵੱਲੋਂ ਜਿਹੜਾ ਕਿ ਮੇਅਰ ਸਾਹਿਬ ਨੇ ਮੋਤੀ ਭਾਟੀਆ ਜੀ, ਉਹਨਾਂ ਦੇ ਗੁੰਮਸ਼ੁਦਾ ਦੇ ਪੋਸਟਰ ਲਗਾਏ ਗਏ ਸੀ। ਉਹਨਾਂ ਕਿਹਾ ਵੀ ਮੇਅਰ ਸਾਹਿਬ ਗੁੰਮਸ਼ੁਦਾ ਹੋ ਗਏ ਨੇ।
ਦੇਖੋ ਜੀ, ਸਾਡੇ ਵੱਲੋਂ ਤੇ ਅੱਜ ਵੀ ਗੁੰਮਸ਼ੁਦਾ ਹੀ ਆ। ਜਦੋਂ ਤੁਸੀਂ ਪਬਲਿਕ ਦੇ ਵਿੱਚ ਵਿਚਰੋਗੇ ਨਹੀਂ ਤੇ ਉਹਨੇ ਗੁੰਮਸ਼ੁਦਾ ਹੀ ਕਹਿਣਾ ਨਾ। ਘਰੋਂ ਬਾਹਰ ਨਿਕਲਣ ਦੀ ਦੇਰ ਆ ਕਿ ਸਵੇਰੇ ਉੱਠਣਾ ਟੈਕਸ ਚਾਲੂ, ਰਾਤੀ ਸੌਣਾ, ਰਾਤੀ ਸੌਣ ਦਾ ਵੀ ਸਾਡੇ ਕੋਲ ਟੈਕਸ ਇਹ ਸਰਕਾਰਾਂ ਲੈਂਦੀਆਂ ਨੇ।
ਗੁਰੂ ਰਾਮਦਾਸ ਦੀ ਨਗਰੀ ਆ, ਇੱਥੇ ਥਾਂ ਥਾਂ ਤੇ ਕੂੜੇ ਡੰਪ ਦੇ ਢੇਰ ਨੇ। ਇੱਕ ਬੰਨੇ ਪੂਰਾ ਸ਼ਹਿਰ ਸਜਾਇਆ ਗਿਆ ਲੜੀਆਂ ਦੇ ਨਾਲ ਤੇ ਦੂਜੇ ਪਾਸੇ ਇੱਥੇ ਕੂੜੇ ਦੇ ਢੇਰ ਲੱਗੇ ਪਏ ਨੇ।
ਮੰਨ ਲੈਂਦੇ ਆ ਸੱਤਰ ਬਹੱਤਰ ਸਾਲਾਂ ਵਿੱਚ ਕਿਸੇ ਵੀ ਸਰਕਾਰਾਂ ਨੇ ਕੁਛ ਨਹੀਂ ਕੀਤਾ। ਮੈਂ ਤੇ ਕਹਿੰਦਾ ਤੁਸੀਂ ਉਹਨਾਂ ਨਾਲੋਂ ਵੀ ਮੰਦਬੁੱਧੀ ਜੇ, ਤੁਹਾਡੀ ਤੇ ਮੰਦਬੁੱਧੀ ਵਾਲੀ ਸਰਕਾਰ ਹੈ, ਤੁਸੀਂ ਕੀ ਕੀਤਾ? ਕਰਕੇ ਸਰ ਇਹ ਜਿਹੜੀਆਂ ਸਰਕਾਰਾਂ ਨੇ ਇਹ ਲੋਟੂ ਸਰਕਾਰਾਂ ਨੇ। ਮੈਂ ਇਹਨਾਂ ਨੂੰ ਲੋਟੂ ਸਰਕਾਰਾਂ ਦਾ ਨਾਮ ਦੇ ਰਿਹਾ, ਇਹ ਲੁੱਟਣ ਆਏ ਨੇ, ਇਹ ਪੰਜਾਬ ਨੂੰ ਬਰਬਾਦ ਕਰ ਦਿੱਤਾ ਇਹਨਾਂ ਨੇ।
ਉਹ ਕਹਿੰਦੇ ਵੀ ਦੋ ਹਜ਼ਾਰ ਸਤਾਈ 'ਚ ਫਿਰ ਸਾਡੀ ਵਾਰੀ ਹੈ, ਲੋਕ ਸਾਨੂੰ ਬੜਾ ਪਿਆਰ ਕਰਦੇ ਨੇ, ਕਿ ਵੱਡਾ ਵਿਕਾਸ ਹੋਊਗਾ। ਅੱਗੇ ਬਾਨਵੇਂ ਤੋਂ ਪਚਾਨਵੇਂ, ਹੁਣ ਕਹਿੰਦੇ ਸਾਰੇ ਵਿਧਾਇਕ ਸਾਡੇ ਹੋਣਗੇ।
ਮੈਂ ਕਹਿੰਦਾ ਵੇਖਣਾ ਸਹੀ ਹਾਲ ਕੀ ਹੁੰਦਾ, ਲੋਕਾਂ ਨੇ ਆਪਣੇ ਪਾਥੀਆਂ ਨਾਲ ਬੋਰੀਆਂ ਕੋਠਿਆਂ ਤੇ ਰੱਖ ਲਈਆਂ ਜੇ। ਧਿਆਨ ਨਾਲ ਜਾਇਓ ਲੋਕਾਂ ਦੀਆਂ ਗਲੀਆਂ ਦੇ ਵਿੱਚ, ਤੁਹਾਨੂੰ ਲੱਗ ਜੂ ਪਤਾ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਹਲਕਾ ਪੱਛਮੀ ਦੀਆਂ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਬਾਹਰ ਦੀਆਂ, ਜਿੱਥੇ ਕਿ ਦੂਰ ਦੁਰਾਡੇ ਤੋਂ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਬੱਚੇ ਪੜ੍ਹਨ ਵਾਸਤੇ ਆਉਂਦੇ ਨੇ, ਪਰ ਹਲਕਾ ਪੱਛਮੀ ਦੇ ਹਾਲਾਤ ਇੰਨੇ ਕਿ ਤਰਸਯੋਗ ਨੇ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਸਾਂਝੀ ਕਰਾਂਗੇ। ਕੂੜੇ ਦੇ ਡੰਪ ਦੇ ਢੇਰ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਸਰਕਾਰ ਦਾ ਲੱਖਾਂ ਰੁਪਏ ਦਾ ਪ੍ਰੋਜੈਕਟ ਜਿਹੜਾ ਪੁਲ ਆ ਆ ਤੁਸੀਂ ਦੇਖ ਸਕਦੇ ਹੋ ਕੀ ਬਣਿਆ ਵਾ। ਇੱਥੇ ਲੋਕ ਜਿਹੜੇ ਲੰਘਦੇ ਨੇ, ਉਹ ਮੂੰਹ ਤੇ ਕੱਪੜਾ ਬੰਨ੍ਹ ਕੇ, ਬੱਚੇ ਤੁਸੀਂ ਦੇਖ ਸਕਦੇ ਹੋ ਮੂੰਹ ਤੇ ਰੁਮਾਲ ਤੇ ਕੱਪੜਾ ਢੱਕ ਕੇ ਮੂੰਹ ਤੇ ਫੇਰ ਲੰਘ ਰਹੇ ਨੇ। ਇੰਨੀ ਬਦਬੂ ਆ ਰਹੀ ਆ, ਇੰਨੀ ਸ਼ਰਮਨਾਕਾਰਾ ਵਾ। ਤੁਸੀਂ ਦੇਖ ਸਕਦੇ ਹੋ ਅੱਜ ਗੌਰਵ ਜੀ ਜਿਹੜੇ ਕਿ ਕਾਂਗਰਸ ਆਗੂ ਨੇ, ਉਹਨਾਂ ਵੱਲੋਂ ਵੀ ਅੱਜ ਜਿਹੜਾ ਕਿਥੇ ਪ੍ਰਦਰਸ਼ਨ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ ਨੇ ਇੰਨੀ ਕਿੱਥੇ ਬਦਬੂ ਆ, ਇੱਥੇ ਖੜਨਾ ਮੁੱਖੇ ਹੋ ਗਿਆ ਵੀ ਬਾਈ ਜੀ ਨੂੰ ਮੂੰਹ ਤੇ ਰੁਮਾਲ ਰੱਖਣਾ ਪਿਆ ਵਾ। ਗੱਲਬਾਤ ਵੀ ਕਰਾਂਗੇ ਗੌਰਵ ਜੀ ਨਾਲ। ਗੌਰਵ ਜੀ, ਹਾਲਾਤ ਬੜੇ ਮਾੜੇ ਨੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਗੁਰੂਆਂ ਦੇ ਨਾਂ ਤੇ ਯੂਨੀਵਰਸਿਟੀ ਆ, ਦੇਸ਼ਾਂ ਦੇਸ਼ਾਂ ਤੋਂ ਬੱਚੇ ਇੱਥੇ ਪੜ੍ਹਨ ਵਾਸਤੇ ਆਉਂਦੇ ਨੇ, ਪਰ ਹਲਕਾ ਪੱਛਮੀ ਦੇ ਹਾਲਾਤ ਇੰਨੇ ਤਰਸਯੋਗ ਨੇ ਵੀ ਇੱਥੇ ਲੰਘਣਾ ਔਖਾ ਆ ਗਿਆ। ਤੁਸੀਂ ਮੂੰਹ ਤੇ ਰੁਮਾਲ ਬੰਨਿਆ, ਇੰਨਾ ਮੁਸ਼ਕਲ ਹੋ ਗਿਆ ਤੁਹਾਡੇ ਵਾਸਤੇ।
ਦੇਖੋ ਜੀ, ਹਲਕਾ ਵੈਸਟ, ਹਲਕਾ ਪੱਛਮੀ ਵਾਲੀ ਵਾਰਸ ਆ। ਇਹ ਪਿਛਲੇ ਚਾਰਾਂ ਸਾਲਾਂ ਤੋਂ ਵਾਲੀ ਵਾਰਸ ਆ, ਸਾਲ ਰਹਿ ਗਿਆ ਵਾ। ਇਹ ਪੰਜਾਂ ਸਾਲਾਂ ਤੋਂ ਹੀ, ਮੈਂ ਕਹਿੰਦਾ ਪੰਜ ਸਾਲ ਤੋਂ ਹੀ ਇਹ ਵਾਲੀ ਵਾਰਸ ਆ। ਝੂਠੇ ਦਾਅਵਿਆਂ ਦੀ ਸਰਕਾਰ ਆ, ਖੋਖਲੀ ਸਰਕਾਰ ਆ, ਕੂੜੇ ਦੀ ਡੰਪ ਵਾਲੀ ਸਰਕਾਰ ਆ, ਮਹਾਮਾਰੀ ਦੀ ਸਰਕਾਰ ਆ। ਜਦੋਂ ਦੀ ਸਰਕਾਰ ਬਣੀ ਆ, ਇਹਨਾਂ ਨੇ ਆਮ ਲੋਕਾਂ, ਆਪ ਪਬਲਿਕ ਵਾਸਤੇ ਕੁਝ ਨਹੀਂ ਕੀਤਾ ਜੀ। ਕੱਲ ਗੁਰੂ ਰਾਮਦਾਸ ਮਹਾਰਾਜ ਦਾ ਦਿਹਾੜਾ ਸੀ, ਬੜਾ ਪਵਿੱਤਰ ਦਿਹਾੜਾ ਸੀ। ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਹੈ। ਸ੍ਰੀ ਗੁਰੂ ਰਾਮਦਾਸ ਏਅਰਪੋਰਟ ਦਾ ਵੀ ਨਾਂ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਰੱਖਿਆ ਗਿਆ। ਮੈਂ ਕਹਿਣਾ ਚਾਹੁੰਦਾ ਕਿ ਗੁਰੂਆਂ ਪੀਰਾਂ ਦੀ ਧਰਤੀ ਤੇ ਇਹਨਾਂ ਲੋਕਾਂ ਨੂੰ ਸ਼ਰਮ ਹੀ ਹਜਾ ਨਹੀਂ ਰਹਿ ਗਈ। ਸਿਰਫ ਬੰਦ ਕਮਰਿਆਂ ਦੇ ਵਿੱਚ ਏਸੀ ਵਿੱਚ ਬਹਿ ਕੇ, ਪੋਲੇ ਪੋਲੇ ਗੱਦਿਆਂ 'ਚ ਬਹਿ ਕੇ ਉੱਥੇ ਬਿਆਨਬਾਜ਼ੀ ਕਰ ਸਕਦੇ ਆ। ਇਹਨਾਂ ਨੂੰ ਚਾਹੀਦਾ ਵਾ ਫੀਲਡ ਵਿੱਚ ਆਓ, ਫੀਲਡ ਵਿੱਚ ਆ ਕੇ ਤੁਹਾਨੂੰ ਪਤਾ ਲੱਗੇ ਕੀ ਹਾਲਾਤ ਨੇ।
ਅਸੀਂ ਦੇਖਿਆ ਲੋਕਾਂ ਦੇ ਘਰਾਂ ਵਿੱਚ ਇੰਨੀ ਕੁ ਸਮੱਸਿਆ ਆਈ ਆ, ਲੋਕ ਥਾਣਿਆਂ ਵਿੱਚ ਜਾ ਕੇ ਕੰਪਲੇਂਟਾਂ ਦਰਜ ਕਰਾਉਂਦੇ ਨੇ, ਕਿਉਂਕਿ ਆਂਢ ਗੁਆਂਢ ਲੋਕਾਂ ਦੇ ਕੂੜਾ ਇਕੱਠਾ ਹੋ ਗਿਆ, ਇੱਕ ਦੂਜੇ ਦੇ ਬੂਹੇ ਰੱਖ ਦਿੰਦੇ ਨੇ, ਲੋਕਾਂ ਦੀ ਲੜਾਈਆਂ ਪੈ ਗਈਆਂ ਵਾ। ਅਸੀਂ ਦੇਖਿਆ ਸਭ ਤੋਂ ਵੱਧ ਕੰਪਲੇਂਟਾਂ ਤੇ ਪਹੁੰਚਿਆ, ਲੋਕ ਪਰੇਸ਼ਾਨ ਹੋ ਗਏ ਨੇ। ਨਾਲੇ ਸਰਕਾਰਾਂ ਨੇ ਜਿਹੜੀ ਗੱਡੀਆਂ ਸੀ ਕੂੜੇ ਵਾਲੀਆਂ, ਉਹ ਵੀ ਬੰਦ ਕਰ ਦਿੱਤੀਆਂ ਗਈਆਂ ਨੇ।
ਦੇਖੋ ਹਰਜੀਤ ਭਾਈ ਸਾਹਿਬ, ਤੁਸੀਂ ਮੇਰੇ ਵੀਹਾਂ ਸਾਲਾਂ ਤੋਂ ਸੱਜਣ ਜੇ, ਮੈਂ ਤੁਹਾਡੇ ਨਾਲ, ਮੈਂ ਤਾਂ ਵੈਸੇ ਸ਼ਹਿਰ ਨਾਲ ਬੜੇ ਵਧੀਆ ਤਰੀਕੇ ਨਾਲ ਵਿਚਰਦਾ ਵਾਂ, ਤੁਸੀਂ ਵੀ ਮੇਰੇ ਭਰਾ ਜੇ। ਤੁਹਾਨੂੰ ਯਾਦ ਹੋਏਗਾ ਕੌਂਸਲ ਦੀ ਇਲੈਕਸ਼ਨਾਂ ਤੋਂ ਪਹਿਲਾਂ ਮੈਂ ਪੂਰਾ ਆਪਣੀ ਵਾਰਡ ਵਿੱਚ ਸਕਰੀਏ ਹੈਗਾ ਸੀ। ਠੀਕ ਹੈ, ਚਲੋ ਕੁਛ ਤਰੀਕੇ ਕਰਕੇ ਨਹੀਂ ਸੀਟ ਮਿਲੀ, ਕੋਈ ਗੱਲ ਨਹੀਂ, ਪਰ ਮੈਂ ਲੋਕਾਂ ਦਾ ਸੇਵਾਦਾਰ ਆ, ਮੈਂ ਇਸ ਤਰ੍ਹਾਂ ਹੀ ਸੇਵਾ ਕਰਦੇ ਰਵਾਂਗਾ। ਤੁਹਾਨੂੰ ਯਾਦ ਹੋਏਗਾ ਕਲੋਨੀ ਦਾ ਮੈਂ ਘੱਟੋ ਘੱਟ ਨਹੀਂ ਤੇ ਤੁਹਾਡੀਆਂ ਪੰਜ ਤੋਂ ਸੱਤ ਵਿਜ਼ਿਟਾਂ ਉੱਥੇ ਕਰਾਈਆਂ ਕਰਾਈਆਂ ਸੀ, ਅਮਨ ਜੀ ਦੀਆਂ ਵੀ ਕਰਾਈਆਂ ਸੀ ਤੇ ਤੁਹਾਡੀਆਂ ਵੀ ਕਰਾਈਆਂ ਸੀ। ਕਲੋਨੀ ਦਾ ਕੀ ਹਾਲ ਸੀ, ਅੱਜ ਉਹੀ ਉਹ ਹਾਲ ਦੁਬਾਰਾ ਫਿਰ ਤੋਂ ਪੈਦਾ ਹੁੰਦਾ ਪਿਆ, ਜਿਹੜਾ ਇਹਨਾਂ ਨੇ ਦਸ ਦਿਨ ਪਹਿਲਾਂ, ਮੇਰੇ ਕੋਲ ਬੋਲਿਆ ਨਹੀਂ ਜਾਣ ਡਿਆ, ਇੰਨੀ ਗੰਦੀ ਸਮੈਲ ਆ ਰਹੀ ਆ, ਜਿਹੜਾ ਦਸ ਦਿਨ ਪਹਿਲਾਂ ਇਹਨਾਂ ਨੇ ਇੱਕ ਡੰਪ ਦੀ ਮਸ਼ੀਨ ਦਾ ਉਦਘਾਟਨ ਕੀਤਾ, ਇਹ ਵੀ ਇਹਨਾਂ ਦੇ ਖੋਖਲੇ ਦਾਅਵੇ ਆ। ਘੱਟੋ ਘੱਟ ਨਹੀਂ ਤੇ ਸੱਤ ਤੋਂ ਅੱਠ ਦਸ ਟਰਾਲੀਆਂ ਦਾ ਇਸ ਵੇਲੇ ਇੱਥੇ ਕੂੜਾ ਪਿਆ, ਨਾਲ ਹੀ ਯੂਨੀਵਰਸਿਟੀ ਦੀ ਦੀਵਾਰ ਆ। ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਕਿ ਪਲੀਜ਼ ਥੋੜਾ ਜ਼ੂਮ ਕਰਕੇ ਵਿਖਾਇਆ ਰਵੇ।
ਇਹ ਚੁੰਗੀ ਆ, ਨਾਲ ਹੀ ਦਸ਼ਮੇਸ਼ ਐਵਨਿਊ ਆ, ਵੀਹ ਕਦਮਾਂ ਦੀ ਦੂਰੀ ਦੇ ਵਿੱਚ doctor M L A M L A Jasbir Singh Sandhu ji ਦਾ ਦਫ਼ਤਰ ਆ। ਘੱਟੋ ਘੱਟ ਨਹੀਂ ਤੇ ਪੱਚੀ ਤੋਂ ਤੀਹ ਵਾਰੀ ਇੱਥੋਂ ਗੁਜ਼ਰਦੇ ਨੇ। ਕੀ ਗੱਲ, ਉਹਨਾਂ ਦੀ ਅੱਖਾਂ ਸੱਜੇ ਬੰਨੇ ਖੱਬੇ ਬੰਨੇ ਨਹੀਂ ਗਈਆਂ ਕਿ ਕਮ ਸੇ ਕਮ ਅਸੀਂ ਦੇਖ ਸਕੀਏ ਕਿ ਸਾਡੇ ਵੈਸਟ ਏਰੀਏ ਦੇ ਹਾਲਾਤ ਕੀ ਹੈਗੇ ਨੇ? ਮੇਅਰ ਸਾਹਿਬ ਨੇ ਤੇ ਬੜੇ ਵੱਡੇ ਵੱਡੇ ਦਾਅਵੇ ਕੀਤੇ ਆ। ਮੇਅਰ ਸਾਹਿਬ, ਸਾਡੇ ਕੌਂਸਲਰ ਕਾਂਗਰਸ ਪਾਰਟੀ ਦੇ ਬਤਾਲੀ ਕੌਂਸਲਰ ਜਿੱਤੇ ਸੀ, ਤੁਸੀਂ ਧੱਕੇ ਨਾਲ ਮੇਅਰਸ਼ਿਪ ਦੇ ਵਿੱਚ ਬਹਿ ਤੇ ਗਏ ਜੇ। ਮੇਅਰ ਸਾਹਿਬ, ਬਹਿਣਾ ਬਹੁਤ ਸੌਖਾ ਆ, ਪਰ ਪਬਲਿਕ ਨੂੰ ਡੀਲ ਕਰਨਾ ਬਹੁਤ ਔਖਾ ਆ। ਤੁਹਾਨੂੰ ਇਹਨਾਂ ਝੂਠੇ ਦਾਅਵਿਆਂ ਤੋਂ ਦੂਰ ਉੱਠ ਕੇ ਪਬਲਿਕ ਦੇ ਵਿੱਚ ਆਉਣਾ ਪਊਗਾ ਤੇ ਅਸੀਂ ਤੁਹਾਨੂੰ ਲੈ ਕੇ ਆਵਾਂਗੇ। ਦੂਜੀ ਗੱਲ, ਸਾਲ ਇੱਕ ਰਹਿ ਗਿਆ ਆ, ਸਰਕਾਰ ਕਾਂਗਰਸ ਦੀ ਆਏਗੀ, ਇੱਕ ਸੌ ਦਸ ਪਰਸੈਂਟ ਆਏਗੀ, ਸਰਕਾਰ ਬਣੇਗੀ, ਇੱਕ ਸੌ ਦਸ ਪਰਸੈਂਟ ਬਣੇਗੀ। ਫਿਰ ਤੁਹਾਨੂੰ ਲੋਕਾਂ ਵਿੱਚ ਵਿਚਰ ਕੇ ਵਿਖਾਵਾਂਗੇ ਕਿ ਲੋਕਾਂ ਦੇ ਕੰਮ ਕਿੱਦਾਂ ਕੀਤੇ ਜਾਂਦੇ ਨੇ।
ਦੇਖਿਆ ਗੌਰਵ ਜੀ, ਪਿਛਲੇ ਦਿਨੀ ਤੁਹਾਡੇ ਕਾਂਗਰਸ ਆਗੂ ਰਾਹੁਲ ਜੀ ਵੱਲੋਂ ਜਿਹੜਾ ਕਿ ਮੇਅਰ ਸਾਹਿਬ ਨੇ ਮੋਤੀ ਭਾਟੀਆ ਜੀ, ਉਹਨਾਂ ਦੇ ਗੁੰਮਸ਼ੁਦਾ ਦੇ ਪੋਸਟਰ ਲਗਾਏ ਗਏ ਸੀ। ਉਹਨਾਂ ਕਿਹਾ ਵੀ ਮੇਅਰ ਸਾਹਿਬ ਗੁੰਮਸ਼ੁਦਾ ਹੋ ਗਏ ਨੇ ਤਾਂ ਕਿ ਸ਼ਹਿਰ ਦੇ ਜਿਹੜੇ ਹਾਲਾਤ ਨੇ ਤਰਸਯੋਗ ਹਾਲਾਤ ਹੋ ਗਏ ਨੇ। ਉਹਨਾਂ ਕਿਹਾ ਵੀ ਉਹਨਾਂ ਦਾ ਸ਼ਹਿਰ ਵੱਲ ਧਿਆਨ ਨਹੀਂ ਆ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਪੋਸਟਰ ਲਾਏ ਗਏ ਸੀ ਉਹਨਾਂ ਵੱਲੋਂ।
ਦੇਖੋ ਜੀ, ਸਾਡੇ ਵੱਲੋਂ ਤੇ ਅੱਜ ਵੀ ਗੁੰਮਸ਼ੁਦਾ ਹੀ ਆ। ਜਦੋਂ ਤੁਸੀਂ ਪਬਲਿਕ ਦੇ ਵਿੱਚ ਵਿਚਰੋਗੇ ਨਹੀਂ ਤੇ ਉਹਨੇ ਗੁੰਮਸ਼ੁਦਾ ਹੀ ਕਹਿਣਾ ਨਾ। ਜਦੋਂ ਤੁਸੀਂ ਪਬਲਿਕ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਕਰੋਗੇ, ਇਹ ਗੁੰਮਸ਼ੁਦਾ ਹੀ ਆ। ਪਾਣੀ ਲੈ ਲਈਏ, ਸਵੱਛ ਪਾਣੀ ਹਾਲੇ ਤੱਕ ਨਹੀਂ ਮਿਲਿਆ। ਟੈਕਸ ਟੈਕਸ ਕਿੱਦਾਂ ਲੈਂਦੇ ਆ ਜੀ? ਘਰੋਂ ਬਾਹਰ ਨਿਕਲਣ ਦੀ ਦੇਰ ਆ ਕਿ ਸਵੇਰੇ ਉੱਠਣਾ ਟੈਕਸ ਚਾਲੂ, ਰਾਤੀ ਸੌਣਾ, ਰਾਤੀ ਸੌਣ ਦਾ ਵੀ ਸਾਡੇ ਕੋਲ ਟੈਕਸ ਇਹ ਸਰਕਾਰਾਂ ਲੈਂਦੀਆਂ ਨੇ। ਚਾਹੇ ਜਿੰਨੀਆਂ ਵੀ ਸਰਕਾਰਾਂ ਆਣ, ਇਹਨਾਂ ਨੂੰ ਅਸੀਂ ਘਰ ਦੇ ਬਾਹਰੋਂ ਤੇ ਘਰ ਦੇ ਅੰਦਰ ਵੜਨ ਤੱਕ ਦਾ ਵੀ ਟੈਕਸ ਦਿੰਨੇ ਆ, ਪਰ ਆਮ ਪਬਲਿਕ ਦੀਆਂ ਕੋਈ ਵੀ ਸੁਵਿਧਾਵਾਂ ਇਹਨਾਂ ਨੇ ਅੱਜ ਤੱਕ ਸਾਨੂੰ ਨਹੀਂ ਦਿੱਤੀਆਂ। ਇਸ ਕਰਕੇ ਇਸ ਇਹ ਸਰਕਾਰ ਤੇ ਇਹ ਮੇਅਰ ਤੇ ਇਹ ਐਮਐਲਏ ਗੁੰਮਸ਼ੁਦਾ ਹੀ ਆ।
ਅਸੀਂ ਦੇਖਿਆ ਹਲਕਾ ਗੱਲ ਪੱਛਮੀ ਦੀ ਗੱਲ ਕਰੀਏ, ਅੰਮ੍ਰਿਤਸਰ ਨਗਰੀ ਗੁਰੂ ਰਾਮਦਾਸ ਨਗਰੀ ਆ, ਹਰ ਥਾਂ ਦੇ ਇਹ ਜਿਹੜੇ ਢੇਰ ਨੇ, ਇੰਨੇ ਕੁ ਲੋਕੀ ਪਰੇਸ਼ਾਨ ਹੋ ਗਏ। ਟੂਰਿਜ਼ਮ ਹੱਬ ਆ, ਟੂਰਿਜ਼ਮ ਬਾਹਰੋਂ ਸੈਲਾਨੀ ਆ ਰਹੇ ਨੇ ਵੱਡੀ ਤਾਦਾਦ, ਲੱਖਾਂ ਤਾਦਾਦ ਵਿੱਚ। ਉਹ ਕੀ ਕਹਿੰਦੇ ਹੋਣਗੇ ਵੀ ਗੁਰੂ ਰਾਮਦਾਸ ਦੀ ਨਗਰੀ ਆ, ਇੱਥੇ ਥਾਂ ਥਾਂ ਤੇ ਕੂੜੇ ਡੰਪ ਦੇ ਢੇਰ ਨੇ। ਇੱਕ ਬੰਨੇ ਪੂਰਾ ਸ਼ਹਿਰ ਸਜਾਇਆ ਗਿਆ ਲੜੀਆਂ ਦੇ ਨਾਲ ਤੇ ਦੂਜੇ ਪਾਸੇ ਇੱਥੇ ਕੂੜੇ ਢੇਰ ਲੱਗੇ ਪਏ ਨੇ।
ਦੇਖੋ ਜੀ, ਇਹਨਾਂ ਨੂੰ ਤੇ ਖੁਦ ਸ਼ਰਮ ਚਾਹੀਦੀ ਆ ਨਾ। ਇਹ ਵੀ ਇਹ ਵੀ ਪਬਲਿਕ ਦੇ ਵਿੱਚੋਂ ਨਿਕਲ ਕੇ ਅੱਜ ਕੋਈ ਮੇਅਰ ਬਣਿਆ, ਅੱਜ ਕੋਈ ਐਮਐਲਏ ਬਣਿਆ ਹੈ ਤੇ ਪਬਲਿਕ ਦੇ ਹੀ ਹੈ ਨਾ, ਹੈ ਤੇ ਪਬਲਿਕ ਦੀ ਸੇਵਾ ਕਰਨ ਵਾਸਤੇ ਹੀ ਬਣੇ ਨਾ। ਮੈਂ ਕੈਮਰਾ ਕੈਮਰਾਮੈਨ ਤੇ ਚਲੋ ਦਿਖਾਉਂਦੇ ਪਏ ਨੇ, ਮੈਂ ਕੱਲ ਵੀ ਖਬਰ ਦਾ ਆਯੋਜਨ ਕੀਤਾ ਸੀ। ਮੇਰੀ ਖਬਰ ਦੇ ਨਾਲ ਅੱਜ ਮਸ਼ੀਨਾਂ ਵੀ ਆ ਗਈਆਂ ਤੇ ਟਰਾਲੀਆਂ ਵੀ ਆ ਗਈਆਂ ਵਾ। ਇਹ ਬੰਦੇ ਬਣ ਜਾਓ, ਸਾਨੂੰ ਕਿਸੇ ਦਾ ਕੋਈ ਡਰ ਖੋਫ ਨਹੀਂ ਜੇਗਾ, ਨਹੀਂ ਤੇ ਬੰਦੇ ਤੁਹਾਨੂੰ ਬਣਾਵਾਂਗੇ। ਅਸੀਂ ਪਬਲਿਕ ਵਾਸਤੇ ਖੜੇ ਆ ਤੇ ਪਬਲਿਕ ਵਾਸਤੇ ਹੀ ਹਰ ਵਕਤ ਖਲੋਤੇ ਰਵਾਂਗੇ।
ਕੀ ਲੱਗਦਾ ਕਿ ਗੌਰਵ ਜੀ, ਤੁਸੀਂ ਲਾਈਵ ਹੋਏ ਆਪਣੀ Facebook ਤੇ, ਨਾਲੇ ਜਿਹੜੇ ਅਧਿਕਾਰੀ ਨੇ ਉੱਥੇ ਕੂੜਾ ਚੁੱਕਣ ਵਾਸਤੇ ਆਓਗੇ ਨੇ, ਕੀ ਲੱਗਦਾ ਸਾਨੂੰ ਜਦੋਂ ਵੀ ਕਿਤੇ ਕੂੜਾ ਚੁਕਾਉਣਾ ਪੈਂਦਾ ਸਾਨੂੰ ਪਹਿਲਾਂ ਲਾਈਵ ਹੋਣਾ ਪਊਗਾ?
ਜਾਂ ਹਰਜੀਤ ਭਾਜੀ, ਇਹਨਾਂ ਦੀ ਡਰਾਮੇਬਾਜ਼ੀ ਹੈ। ਜਦੋਂ ਤੱਕ ਤੁਸੀਂ ਇਹਨਾਂ ਨੂੰ ਟੁੱਟ ਕੇ ਨਹੀਂ ਪਾਓਗੇ, ਪਬਲਿਕ ਨਹੀਂ ਉਜਾਗਰ ਉਜਾਗਰ ਹੋਏਗੀ। ਇਹਨਾਂ ਨੇ ਕੰਮ ਇਦਾਂ ਹੀ ਠੱਪ ਕੀਤੇ ਰਹਿਣੇ ਆ। ਏਸੀਆਂ 'ਚ ਪੱਖਿਆਂ ਥੱਲੇ ਬਹਿ ਕੇ ਇਹਨਾਂ ਨੇ ਆਰਾਮ ਕਰਨਾ ਆ। ਇਹ ਪਬਲਿਕ ਨੂੰ ਵੀ ਚਾਹੀਦਾ ਕਿ ਸਾਹਮਣੇ ਅੱਗੇ ਆਣ ਕੇ ਬੋਲਿਆ ਕਰੋ, ਆਪਣੇ ਹੱਕਾਂ ਦੀ ਆਵਾਜ਼ ਚੁੱਕਿਆ ਕਰੋ।
ਅਸੀਂ ਦੇਖਿਆ ਐਮਐਲਏ ਜਸਬੀਰ ਸਿੰਘ ਸੰਧੂ ਕਹਿ ਰਹੇ ਨੇ ਉਹ ਆਪਣੇ ਹਲਕਾ ਪੱਛਮੀ ਦੇ ਬੜਾ ਵਿਕਾਸ ਕਾਰਜ ਕਰ ਰਹੇ ਨੇ, ਥਾਂ ਥਾਂ ਉਦਘਾਟਨ ਕਰ ਰਹੇ ਨੇ। ਉਹ ਕਹਿੰਦੇ ਵੀ ਮੇਰਾ ਇਲਾਕਾ ਜਿਹੜਾ ਵਾ ਉਹ ਤੇ ਬੜਾ ਹੀ ਸਵੱਛ ਇਲਾਕਾ, ਜਿਹੜਾ ਸਾਫ਼ ਸੁਥਰਾ ਇਲਾਕਾ।
ਦੇਖੋ ਜੀ, ਮੇਰੀ ਅੱਖਾਂ ਤੇ ਕੰਮ ਕਰਦੀਆਂ ਪਈਆਂ ਨੇ ਤੇ ਨਾਲ ਨਾਲ ਜਿਹੜੀ ਜਿਹੜੀ ਇੱਥੋਂ ਛੇਹਰਟਾ ਰੋਡ ਤੋਂ ਪਬਲਿਕ ਜਾਂਦੀ ਪਈ ਆ, ਬਾਰਡਰ ਰੋਡ ਤੋਂ ਆਂਦੀ ਪਈ ਆ, ਉਹ ਵੀ ਪਬਲਿਕ ਨੂੰ ਵੀ ਪਤਾ ਆ ਕਿ ਇੱਥੇ ਕੀ ਹਾਲਾਤ ਹੈ। ਝੂਠ ਨੂੰ ਦੁਹਰਾਇਆ ਨਹੀਂ ਜਾ ਸਕਦਾ, ਸੱਚ ਸਾਹਮਣੇ ਹੀ ਹੁੰਦਾ ਵਾ, ਉਹ ਸੱਚ ਤੁਹਾਡੇ ਸਾਹਮਣੇ ਆ।
ਪਰ ਕੀ ਲੱਗਦਾ ਜੇਕਰ ਸਰਕਾਰਾਂ ਸਾਫ਼ ਪਾਣੀ ਨਹੀਂ ਦੇ ਸਕੀਆਂ ਪੀਣ ਵਾਸਤੇ, ਛੇਹਰਟੇ ਅਸੀਂ ਦੇਖਿਆ ਇੰਨੇ ਲੋਕ ਬਿਮਾਰ ਹੁੰਦੇ ਨੇ, ਇੰਨੇ ਲੋਕਾਂ ਦੀ ਪ੍ਰੋਬਲਮ ਆ ਰਹੀ ਆ, ਹਜੇ ਤੱਕ ਸਾਢੇ ਚਾਰ ਸਾਲ ਸਰਕਾਰ ਨੂੰ ਬਣੀ ਹੋ ਚੱਲੇ ਨੇ, ਨਾ ਤੇ ਸਾਫ਼ ਪਾਣੀ ਪੀ ਦੇ ਚੁੱਕੀਆਂ, ਨਾ ਇਹ ਕੂੜੇ ਦਾ ਜਿਹੜਾ ਨੁਕਸਾਨ ਹੈ ਜਾਂ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ, ਇਹ ਮਸਲਾ ਹੱਲ ਕਰਾ ਸਕੀ, ਫਿਰ ਸਰਕਾਰਾਂ ਕਰਨਗੀਆਂ ਕੀ?
ਦੇਖੋ ਜੀ, ਇਹਨਾਂ ਦੇ ਇਹ ਪ੍ਰੋਪਰ ਪ੍ਰੋਪਰ ਬਹੁਮਤ ਦੇ ਨਾਲ ਬਾਨਵੇਂ ਐਮਐਲਏ ਬਣੇ ਸੀ। ਬਾਨਵੇਂ ਐਮਐਲਏਆਂ ਦੇ ਵਿੱਚੋਂ ਵੈਸਟ ਵਾਲਿਆਂ ਨੇ ਕਿਹਾ ਸੀ ਕਿ ਸਾਰਿਆਂ ਨਾਲੋਂ ਪਹਿਲਾਂ ਪਾਣੀ ਸਵੱਛ ਦਿੱਤਾ ਜਾਊਗਾ, ਜਿਹੜੀ ਵਾਟਰ ਸਪਲਾਈ ਉਹ ਠੀਕ ਕੀਤੀ ਜਾਊਗੀ। ਚਲੋ ਮੰਨ ਲੈਂਦੇ ਆ ਸੱਤਰ ਬਹੱਤਰ ਸਾਲਾਂ ਵਿੱਚ ਕਿਸੇ ਵੀ ਸਰਕਾਰਾਂ ਨੇ ਕੁਛ ਨਹੀਂ ਕੀਤਾ। ਮੈਂ ਤੇ ਕਹਿੰਦਾ ਤੁਸੀਂ ਉਹਨਾਂ ਨਾਲੋਂ ਵੀ ਮਨ ਬੁੱਧੀ ਜੇ, ਤੁਹਾਡੀ ਤੇ ਮਨ ਬੁੱਧੀ ਵਾਲੀ ਸਰਕਾਰ ਹੈ, ਤੁਸੀਂ ਕੀ ਕੀਤਾ? ਜੇ ਉਹਨਾਂ ਨੇ ਨਹੀਂ ਕੀਤਾ ਤੇ ਤੁਸੀਂ ਕਰਕੇ ਵਿਖਾਉਂਦੇ। ਤੁਸੀਂ ਪਾਣੀ ਦਿੰਦੇ, ਸਵੱਛ ਪਾਣੀ ਦਿੰਦੇ, ਸਫਾਈ ਦਾ ਉਦਘਾਟਨ ਕਰਦੇ, ਸੀਵਰੇਜ ਪ੍ਰਣਾਲੀਆਂ ਨੂੰ ਠੀਕ ਕਰਦੇ। ਹੋਰ ਵੀ ਬੜੇ ਮੁੱਦੇ ਨੇ ਜਿਹੜੇ ਪਬਲਿਕ ਦੇ ਮੁੱਦਿਆਂ ਵਿੱਚ ਆਉਂਦੇ। ਰਾਤ ਨੂੰ ਵੇਖੀਏ ਸਟਰੀਟ ਲਾਈਟਾਂ ਬੰਦ ਹੁੰਦੀਆਂ ਨੇ, ਲਾਈਟਾਂ ਦੇ ਉੱਤੇ ਇਹਨਾਂ ਨੇ ਇਹ ਆਪਣਾ ਵਾਈਫਾਈ ਦੀ ਲੋਕ ਸੁਵਿਧਾ ਦਿੰਦੇ ਨੇ, ਉਹਨਾਂ ਵਿੱਚ ਜੰਜਾਲ ਪੈਦਾ ਕੀਤੇ ਹੋਏ ਨੇ, ਤਾਰਾਂ ਦੇ ਜੰਜਾਲ ਬਣੇ ਹੋਏ ਨੇ। ਕਿਸੇ ਬੱਚੇ ਦਾ, ਕਿਸੇ ਆਮ ਪਬਲਿਕ ਦਾ ਕੋਈ ਵੀ ਨੁਕਸਾਨ ਹੋ ਗਿਆ, ਉਹ ਇਹ ਸਰਕਾਰਾਂ, ਐਮਐਲਏ ਤੇ ਮੇਅਰ ਜ਼ਿੰਮੇਵਾਰ ਹੋਏਗਾ।
ਅਸੀਂ ਦੇਖਿਆ ਗੌਰਵ ਜੀ, ਪਹਿਲੋਂ ਤੇ ਇੱਥੇ ਦੇ ਐਮਐਲਏ ਜਿਹੜੇ ਹਲਕਾ ਵੈਸਟ ਦੇ ਸੀ ਡਾਕਟਰ ਰਾਜਕੁਮਾਰ ਵੇਰਕਾ ਸੀ, ਤੇ ਹੁਣ ਜਿਹੜੇ ਐਮਐਲਏ ਨੇ ਡਾਕਟਰ ਜਸਬੀਰ ਸਿੰਘ ਸੰਧੂ ਨੇ, ਜਿਹੜੇ ਕਿ ਅਸਲ ਵਿੱਚ ਡਾਕਟਰ ਨੇ, ਉਹਨਾਂ ਨੂੰ ਤਾਂ ਪਤਾ ਵੀ ਗੰਦੇ ਪਾਣੀ ਦੇ ਜਾਂ ਕੂੜਾ ਕਰਕਟ ਦੇ ਜਿਹੜੇ ਬਦਬੂ ਦੇ ਨਾਲ ਕੀ ਕੀ ਬਿਮਾਰੀਆਂ ਲੱਗਦੀਆਂ ਨੇ, ਫਿਰ ਉਹਨਾਂ ਨੂੰ ਕਿਉਂ ਨਹੀਂ ਧਿਆਨ ਦਿੱਤਾ ਜਾਂ ਹੁਣ ਤੱਕ ਕਿਉਂ ਨਹੀਂ ਜਿਹੜੀਆਂ ਮਸਲੇ ਹੱਲ ਕੀਤੇ?
ਮੈਂ ਤੇ ਦੇਖੋ ਜੀ, ਮੈਂ ਤੇ ਤੁਹਾਨੂੰ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਵਾਂ ਕਿ ਦਸ ਕਦਮਾਂ ਦੀ ਦੂਰੀ ਦੇ ਉੱਤੇ ਐਮਐਲਏ ਦਾ ਦਫ਼ਤਰ ਆ। ਮੈਨੂੰ ਕੋਈ ਡਰ ਨਹੀਂ ਆ, ਮੇਰੇ ਨਾਲ ਚੱਲੋ, ਉਹਨਾਂ ਦੀ ਬਾਈਟ ਵੀ ਕਰਾ ਲਓ ਜਾ ਕੇ ਕਿ ਦਸ ਕਦਮਾਂ ਦੀ ਦੂਰੀ 'ਚ ਕੀ ਗੱਲ ਨਜ਼ਰ ਨਹੀਂ ਆਉਂਦਾ ਪਿਆ। ਜੇ ਮੰਨ ਲਓ ਉਹਨਾਂ ਦੇ ਧਿਆਨ ਵਿੱਚ ਨਹੀਂ ਆਇਆ, ਜਿਹੜੇ ਉਹਨਾਂ ਦੇ ਨਾਲ ਖੱਬੇ ਸੱਜੇ ਪਤਵੰਤੇ ਜੁੜੇ ਹੋਏ ਆ, ਕੀ ਗੱਲ ਉਹਨਾਂ ਦੇ ਧਿਆਨ ਦੇ ਵਿੱਚ ਵੀ ਨਹੀਂ ਆਇਆ? ਇਸ ਕਰਕੇ ਸਰ, ਇਹ ਜਿਹੜੀਆਂ ਸਰਕਾਰਾਂ ਨੇ, ਇਹ ਲੋਟੂ ਸਰਕਾਰਾਂ ਨੇ। ਮੈਂ ਇਹਨਾਂ ਨੂੰ ਲੋਟੂ ਸਰਕਾਰਾਂ ਦਾ ਨਾਮ ਦੇ ਰਿਹਾ। ਇਹ ਲੁੱਟਣ ਆਏ ਨੇ, ਇਹ ਪੰਜਾਬ ਨੂੰ ਬਰਬਾਦ ਕਰ ਦਿੱਤਾ ਇਹਨਾਂ ਨੇ।
ਉਹ ਕਹਿੰਦੇ ਵੀ ਦੋ ਹਜ਼ਾਰ ਸਤਾਈ 'ਚ ਫਿਰ ਸਾਡੀ ਵਾਰੀ ਹੈ, ਲੋਕ ਸਾਨੂੰ ਬੜਾ ਪਿਆਰ ਕਰਦੇ ਨੇ ਕਿ ਵੱਡਾ ਵਿਕਾਸ ਹੋਊਗਾ, ਅੱਗੇ ਬਾਨਵੇਂ ਤੋਂ ਪਚਾਨਵੇਂ, ਹੁਣ ਕਹਿੰਦੇ ਸਾਰੇ ਵਿਧਾਇਕ ਸਾਡੇ ਹੋਣਗੇ।
ਮੈਂ ਕਹਿੰਦਾ ਵੇਖਣਾ ਸਹੀ ਹਾਲ ਕੀ ਹੁੰਦਾ। ਲੋਕਾਂ ਨੇ ਆਪਣੇ ਪਾਥੀਆਂ ਨਾਲ ਬੋਰੀਆਂ ਕੋਠਿਆਂ ਤੇ ਰੱਖ ਲਈਆਂ ਜੇ, ਧਿਆਨ ਨਾਲ ਜਾਇਓ ਲੋਕਾਂ ਦੀ ਗਲੀਆਂ ਦੇ ਵਿੱਚ, ਤੁਹਾਨੂੰ ਲੱਗ ਜੂ ਪਤਾ ਕੀ ਹਾਲ ਹੁੰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਗੌਰਵ ਜੀ ਵੱਲੋਂ ਹੁਣੇ ਲਾਈਵ ਹੋਏਗਾ Facebook ਤੇ, ਉਸ ਤੋਂ ਬਾਅਦ ਜਿਹੜੇ ਕਿ ਅਧਿਕਾਰੀ ਨੇ ਤੁਸੀਂ ਦੇਖ ਸਕਦੇ ਹੋ ਕਾਰਪੋਰੇਸ਼ਨ ਦੇ ਇੱਥੇ ਆ ਕੇ ਕੂੜਾ ਕਰਕਟ ਚੁਕਾ ਰਹੇ ਨੇ, ਜੇਸੀਬੀ ਮਸ਼ੀਨਾਂ ਲੱਗੀਆਂ ਨੇ। ਤੁਸੀਂ ਦੇਖ ਸਕਦੇ ਹੋ ਜਦੋਂ ਲਾਈਵ ਹੋਏ ਨੇ ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਸਾਂਝੀ ਕੀਤੀਆਂ ਨੇ ਯੂਨੀਵਰਸਿਟੀ ਬਾਹਰ ਦੀਆਂ। ਜਦੋਂ ਕਿ ਗੌਰਵ ਜੀ ਆਏ ਨੇ, ਲਾਈਵ ਹੋਏ ਨੇ, ਉਸ ਤੋਂ ਬਾਅਦ ਇਹਨਾਂ ਵੱਲੋਂ ਜਿਹੜੀ ਕਿ ਅ, ਕੂੜਾ ਜਿਹੜਾ ਚੁੱਕਿਆ ਗਿਆ ਵਾ ਅਤੇ ਮਸ਼ੀਨਾਂ ਦੇ ਨਾਲ ਜੇਸੀਬੀ ਜਿਹੜੀ ਲਿਆਂਦੀ ਗਈ ਆ। ਬਾਈ ਜੀ, ਆ ਪਹਿਲੋਂ ਕਿਉਂ ਨਹੀਂ ਇੱਥੇ ਲਿਆਂਦੀ ਗਈ ਮਸ਼ੀਨ? ਇਹ ਹੁਣ ਹੁਣ ਲੈ ਕੇ ਆਏ ਜੀ? ਹਾਂਜੀ, ਇੱਥੇ ਇੰਨਾ ਕੂੜਾ ਇਕੱਠਾ ਹੈ, ਹੁਣ ਕਿਉਂ ਲੈ ਕੇ ਆਏ ਜੀ? ਇੰਨਾ ਕੂੜਾ ਇਕੱਠਾ ਆਇਆ ਵਾ, ਬੋਲਦੇ ਕਿਉਂ ਨਹੀਂ? ਕੀ ਕਹਿਣਾ ਚਾਹੋਗੇ? ਇੱਥੇ ਇੰਨਾ ਕੂੜਾ ਇਕੱਠਾ ਹੋਇਆ ਵਾ, ਕੀ ਕਹਿਣਾ ਚਾਹੋਗੇ?
ਸਰ, ਬਾਹਰੋਂ ਆਉਂਦੇ ਆ ਜਿਹੜੇ ਠੇਲੇ ਦੇ ਰਿਕਸ਼ੇ ਤੇ ਸੁੱਟ ਕੇ ਤੇ ਗਾਂਹ ਜਾਂਦੇ ਆ।
ਪਰ ਅਸੀਂ ਦੇਖਿਆ ਤੇ ਇੰਨਾ ਇੱਥੇ ਥਾਂ ਥਾਂ ਢੇਰ ਲੱਗਾ ਪਿਆ, ਲਾਗੇ ਯੂਨੀਵਰਸਿਟੀ ਆ, ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ? ਬੱਚੇ ਬਾਹਰੋਂ ਪੜ੍ਹਦੇ ਜਾ ਕੇ।
ਸਰ, ਕੂੜਾ ਕੂੜਾ ਰੋਜ਼ ਚੁੱਕਿਆ ਜਾਂਦਾ ਹੈ, ਬਾਹਰੋਂ ਲਿਆ ਲਿਆ ਕੇ ਬਾਹਰੋਂ ਬੰਦੇ ਆਉਂਦੇ ਸੁੱਟ ਕੇ ਤੇ ਜਿਹੜਾ ਲਿਫਾਫੇ ਆਇਆ, ਗੱਡੀਆਂ 'ਚ ਆਏ, ਕਾਰਾਂ 'ਚ ਆਏ, ਸੁੱਟ ਕੇ ਗਾਂਹ ਜਾਂਦੇ ਆ।
ਹਾਂ, ਪਰ ਅਸੀਂ ਦੇਖਿਆ ਕਿ ਲੋਕਾਂ ਦੇ ਘਰਾਂ ਵਿੱਚ ਵੀ ਜਿਹੜੀ ਗੱਡੀਆਂ ਜਿਹੜੀਆਂ ਜਾਂਦੀਆਂ ਕਾਰਪੋਰੇਸ਼ਨ ਦੀਆਂ ਕੂੜੇ ਵਾਲੀਆਂ, ਉਹ ਵੀ ਗੱਡੀਆਂ ਬੰਦ ਹੋ ਗਈਆਂ ਨੇ।
ਉਹਨਾਂ ਦਾ ਨਹੀਂ ਪਤਾ ਸਰ ਸਾਨੂੰ।
ਤੇ ਮੈਨੂੰ ਦੱਸੋ ਵੀ ਹੁਣ ਜਿਹੜਾ ਜਿੰਨਾ ਇੱਥੇ ਕੂੜਾ ਕਰਕਟ ਆ, ਸਾਰਾ ਚੁੱਕਿਆ ਜਾਊਗਾ ਕਿ ਸਿਰਫ ਸੜਕ ਦੇ ਉੱਤੇ ਚੁੱਕਿਆ ਜਾਊਗਾ ਇਹ?
ਸਾਰਾ ਚੁੱਕਿਆ ਜਾਣਾ ਸਰ, ਪੂਰੀ ਸਾਫ ਸਫਾਈ ਹੁੰਦੀ।
ਬਿਲਕੁਲ ਸਾਫ਼ ਸਫਾਈ ਹੋਊਗੀ? ਤੇ ਮੈਨੂੰ ਦੱਸੋ ਵੀ ਇੱਥੇ ਹੁਣ ਲਗਾ ਅਸੀਂ ਲਗਾਤਾਰ ਇੱਥੇ ਦੇਖਣਾ ਹੈ ਵੀ ਵਾਕਈ ਇੱਥੇ ਸਫਾਈ ਹੁੰਦੀ ਹੈ ਕਿ ਨਹੀਂ ਹੁੰਦੀ। ਇਹ ਨਾ ਬਸ ਇੱਥੋਂ ਚੱਕ ਕੇ ਲੈ ਜਾਓ, ਉਸ ਤੋਂ ਬਾਅਦ ਬਾਕੀ ਕੂੜਾ ਇੱਥੇ ਪਿਆ ਰਹੇ।
ਨਹੀਂ ਨਹੀਂ ਸਰ, ਸਾਰਾ ਹੀ ਆਉਣਾ, ਰੋਜ਼ ਚੁੱਕਦੇ ਆ, ਕੱਲ੍ਹ ਵੀ ਆਏ ਆ।
ਕੱਲ੍ਹ ਵੀ ਆਏ।
ਹਾਂਜੀ ਹਾਂਜੀ ਸਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਕਾਰਪੋਰੇਸ਼ਨ ਦੇ ਅਧਿਕਾਰੀ ਨੇ, ਉਹਨਾਂ ਦਾ ਕਹਿਣਾ ਵੀ ਲਗਾਤਾਰ ਇਸ ਕੂੜਾ ਚੁੱਕਿਆ ਜਾ ਰਿਹਾ ਵਾ ਅਤੇ ਉਹਨਾਂ ਕਿਹਾ ਵੀ ਸਾਰੀ ਸਫਾਈ ਜਿਹੜੀ ਉਹ ਕੀਤੀ ਜਾਵੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ। ਕੀ ਕਹਿਣਾ ਚਾਹੋਗੇ ਜਿਹੜਾ ਮਸ਼ੀਨ ਨਹੀਂ ਲਾਈ ਹੈ?
ਦੇਖੋ ਜੀ, ਅ, ਜਿਹੜੀ ਵਰਡਾ ਕੰਪਨੀ ਆ ਉਹ ਕਲੈਕਸ਼ਨ ਉਹਨੇ ਬੰਦ ਕਰਤੀ ਆ। ਲੋਕਾਂ ਦੇ ਘਰਾਂ ਤੋਂ ਡੋਰ ਟੂ ਡੋਰ ਨਹੀਂ ਹੋ ਰਿਹਾ, ਜਿਸ ਕਾਰਨ ਜਿਹੜੀ ਆ ਪਬਲਿਕ ਆ ਉਹ ਇੱਥੇ ਸੁੱਟਦੀ ਜਾ ਰਹੀ ਆ। ਰਾਤ ਬਰਾਤੇ ਜਿਹੜੇ ਕਮਰਸ਼ੀਅਲ ਏਰੀਆ ਤੋਂ ਦੇਖੋ ਬੋਰੇ ਭਰ ਭਰ ਸੁੱਟੇ ਨੇ, ਉਹ ਸੁੱਟਦੇ ਜਾ ਰਹੇ ਆ, ਉਸ ਕਾਰਨ ਕੂੜਾ ਜਿਹੜਾ ਵੱਧਦਾ ਜਾ ਰਿਹਾ।
ਪਰ ਕਿਉਂ ਘਰਾਂ 'ਚ ਜਿਹੜੀ ਹੈ ਕੂੜੇ ਦੀ ਜਿਹੜੀ ਹੈ ਡਿਲੀਵਰੀ, ਉਹ ਕਿਉਂ ਬੰਦ ਕਰ ਦਿੱਤੀ ਗਈ ਹੈ?
ਉਹ ਤੇ ਵਰਡਾ ਕੰਪਨੀ ਨੂੰ ਸਾਰਾ ਪਤਾ ਹੀ ਹੈ ਜੀ ਵੀ ਲਗਾਤਾਰ ਕੰਟੀਨਿਊ ਦੇ ਅਖਬਾਰਾਂ 'ਚ ਖਬਰਾਂ ਆ ਰਹੀਆਂ ਜੇ।
ਕੋਈ ਨਵੀਂ ਕੰਪਨੀ ਆਊਗੀ ਕੋਈ?
ਹਾਂ, ਨਵੀਂ ਕੰਪਨੀ ਥ੍ਰੀ ਆਰ ਨਾਲ ਹੋ ਗਿਆ ਵਾ ਐਗਰੀਮੈਂਟ, ਥੋੜ੍ਹੀ ਦੇਰ ਤੱਕ ਉਹ ਜਿਹੜਾ ਕੰਮ ਆ ਚਾਲੂ ਕਰ ਦੇਗੀ।
ਜਿਹੜਾ ਕਿ ਕੂੜੇ ਵਾਸਤੇ ਆਪਾਂ ਉਹ ਲ- ਬਕਸੇ ਲਾਏ ਹੁੰਦੇ, ਉਹ ਬਕਸਾ ਕਿਤੇ ਨਜ਼ਰ ਨਹੀਂ ਆ ਰਿਹਾ ਜ਼ਿਆਦਾਤਰ।
ਕਿ ਲੋਕਾਂ
ਉਹ ਜਿਹੜੀ ਕੰਪਨੀ ਸੀ ਵਰਡਾ, ਉਹਨੇ ਟਾਈਮ ਟੂ ਟਾਈਮ ਆਪਣੇ ਬਕਸੇ ਜਿਹੜੇ ਉਠਾ ਲਏ ਆ, ਜਿਸ ਕਾਰਨ ਇਹ ਸੜਕਾਂ ਦੇ ਉੱਤੇ ਕੂੜਾ ਨਹੀਂ।
ਹੂੰ ਕਾਰਪੋਰੇਸ਼ਨ ਕੋਲ ਆਪਣੇ ਕੋਈ ਬਕਸੇ ਨਹੀਂ ਹੈ?
ਕਾਰਪੋਰੇਸ਼ਨ ਕੋਲੋਂ ਨਹੀਂ ਆ, ਜਦੋਂ ਕੰਮ ਸਾਰਾ ਕੰਪਨੀ ਨੂੰ ਦਿੱਤਾ ਗਿਆ ਸੀ। ਕਾਰਪੋਰੇਸ਼ਨ ਨੇ ਲਿਫਟਿੰਗ ਦਾ ਕੰਮ ਬਹੁਤ ਘੱਟ ਸੀ, ਉਹਨਾਂ ਕੋਲ ਸਿਰਫ ਮੇਨ ਸੜਕਾਂ ਸੀ।
ਪਰ ਕੀ ਲੱਗਦਾ ਨਹੀਂ ਸ਼ਹਿਰ 'ਚ ਬਹੁਤ ਗੰਦਗੀ ਫੈਲ ਗਈ ਹੈ?
ਨਹੀਂ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹੋ ਜਾਏਗਾ ਜਲਦੀ ਜੀ, ਜਲਦੀ ਹੋ ਜਾਏਗਾ, ਜਲਦੀ ਕੰਪਨੀ ਜਿਹੜੀ ਆ ਕੰਮ ਸ਼ੁਰੂ ਕਰਨ ਜਾ ਰਹੀ ਹੈ।
ਇਹ ਸਾਰੀ ਸਫਾਈ ਕਰੋਗੇ ਕਿ ਸਿਰਫ ਸੜਕ ਤੋਂ ਚੁੱਕੋਗੇ?
ਨਹੀਂ ਨਹੀਂ, ਸਾਰੀ ਟੋਟਲ ਸਫਾਈ ਕਰਾਂਗੇ।
ਇਹ ਡੇਲੀ ਕੀਤੀ ਜਾਏਗੀ?
ਨਹੀਂ, ਫੇਰ ਤਾਂ ਡੇਲੀ ਹੋਣੀ ਹੈ ਜੀ, ਡੋਰ ਟੂ ਡੋਰ ਵੀ ਹੋਏਗੀ। ਸੜਕਾਂ ਤੇ ਕੂੜਾ ਨਹੀਂ ਆਉਣਾ ਜਦੋਂ ਡੋਰ ਟੂ ਡੋਰ ਹੋਣ ਲੱਗ ਪਿਆ।
ਚੱਲ ਯੂਨੀਵਰਸਿਟੀ ਦੀ ਕਰੀਏ ਤਾਂ ਦੇਸ਼ਾਂ ਵਿਦੇਸ਼ਾਂ 'ਚ ਹੋਰ ਸ਼ਹਿਰਾਂ ਦੇ ਵਿੱਚ ਬੱਚੇ ਪੜ੍ਹਨ ਵਾਸਤੇ ਆਉਂਦੇ, ਕਿੰਨਾ ਮਾੜਾ ਅਸਰ ਪੈਂਦਾ ਹੋਏਗਾ?
ਨਹੀਂ, ਬਹੁਤ ਇਹ ਤੇ ਬ- ਬਿਲਕੁਲ ਬਹੁਤ ਜ਼ਿਆਦਾ ਮਾੜਾ ਅਸਰ ਪੈਂਦਾ, ਪਰ ਮਜਬੂਰੀ ਦੇ ਕਾਰਨ ਥੋੜ੍ਹਾ ਫਰਕ ਪੈ ਰਿਹਾ ਜੀ।
ਠੀਕ
ਜਿਹਦੇ ਕੱਲ੍ਹ ਸ਼ਹਿਰ ਦੇ ਵਿੱਚ ਲਾਈਟਾਂ ਨਾਲ ਸਜਾਇਆ ਗਿਆ ਸੀ, ਅੱਜ ਕੂੜੇ ਦੇ ਵਿੱਚ ਸ਼ਹਿਰ ਦੇ ਵਿੱਚ ਢੇਰ ਲੱਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਰਾਤ ਦਿਨ ਸਫਾਈ ਹੋ ਰਹੀ ਹੈ ਜੀ, ਸਾਡੇ ਡੇ ਨਾਈਟ ਜਿਹੜੀ ਆ ਸਫਾਈ ਚੱਲਦੀ ਜਾ ਰਹੀ ਹੈ। ਸਿਰਫ ਡੋਰ ਟੂ ਡੋਰ ਕਲੈਕਸ਼ਨ ਨਾ ਹੋਣ ਕਾਰਨ ਜਿਹੜਾ ਵਾ ਉਹ ਮੁਸ਼ਕਲ ਆ ਰਹੀ ਹੈ।
ਠੀਕ।